ਤਾ ਕੋ ਬਿਘਨ ਨਾ ਕੋ ਲਾਗੈ। ਜਾ ਕੀ ਪ੍ਰਭ ਆਗੈ ਅਰਦਾਸ। ਸੂਰਾ ਸੋ ਪਹਿਚਾਨੀਐ। ਜੋ ਲੜੈ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੇ। ਕਬਹੂੰ ਨਾ ਛਾਡੈ ਖੇਤ। ਹੇ ਗੰਗਾ ਕੇ ਨੰਦਨ ਜੀਓ, ਹਮਰੀ ਨਮਸਕਾਰ। ਹਰਿ ਗੋਬਿੰਦ ਮਰਗਿੰਦ ਪਿਤਾ। ਖਿੜ ਜਾਏ ਕਾਵਿ ਬਹਾਰ। ਹਰਿ ਗੋਬਿੰਦ ਮਰਗਿੰਦ ਪਿਤਾ। ਖਿੜ ਜਾਏ ਕਾਵਿ ਬਹਾਰ। ਖਿੜ ਜਾਏ ਕਾਵਿ ਬਹਾਰ।
ਚੱਕੀ ਹੈ ਕਲਮ ਮੇਰੇ ਸੱਚੇ ਪਾਤਸ਼ਾਹ, ਨਾ ਮੈਂ ਕੁਝ ਸੋਚਿਆ। ਮੀਰੀ ਪੀਰੀ ਵਾਲੇ ਦੁਨੀਆ ਦੇ ਬਾਦਸ਼ਾਹ, ਲਿਖਣਾ ਮੈਂ ਲੋਚਿਆ। ਜੱਗ ਸੋਭਾ ਗਾਉਂਦਾ ਹੈ, ਛੇਵਾਂ ਗੁਰੂ ਭਾਰੀ ਦੁੱਖੜੇ ਮਿਟਾਉਂਦਾ ਹੈ।
ਕਵੀਸ਼ਰਾਂ ਨੂੰ ਸੁਣ ਮੇਰਾ ਮਨ ਗੁਰੂ ਜੀ ਗਏ ਉਡਾਰੀ ਭਰਦਾ। ਲਿਖਾਂ ਤੁਹਾਡੀ ਮਹਿਮਾ ਗੱਲ ਅੱਗੇ ਤੁਰੂ ਜੀ, ਮਨ ਰਹਿੰਦਾ ਕਰਦਾ। ਕਵਿਤਾ ਬਣਾਉਣੀ ਮੈਂ, ਕਰੋ ਕਿਰਪਾ ਜੀ ਕਾਵਿ ਕਿਆਰੀ ਲਾਉਣੀ ਮੈਂ।
ਤੇਰੇ ਦਰ ਆਇਆ ਕੋਈ ਖਾਲੀ ਜਾਵੇ ਨਾ, ਝੋਲੀਆਂ ਤੋਂ ਭਰਦਾ। ਅੱਗ ਸਾੜ ਸਕੇ ਸੱਪ ਡੰਗ ਪਾਵੇ ਨਾ, ਹੱਥ ਰੇ ਤਰਦਾ, ਪਾਣੀ ਨਾ ਡੁਬਾਉਂਦਾ ਹੈ। ਛੇਵਾਂ ਗੁਰੂ ਭਾਰੀ ਦੁੱਖੜੇ ਮਿਟਾਉਂਦਾ ਹੈ।
ਨਾ ਕੋਈ ਗੁਣੀ ਨਾ ਗਿਆਨੀ ਮਾਸਾ ਜੀ, ਛੰਦਾਂ ਦਾ ਗਿਆਨ ਨੀ। ਸ਼ਬਦਾਂ ਨੂੰ ਜੋੜਾ ਮਨ ਰੱਖਿਆ ਸਾਜੀ, ਟਿਕਿਆ ਧਿਆਨ ਨੀ। ਕਵੀਸ਼ਰੀ ਗਾਉਣੀ ਮੈਂ, ਕਰੋ ਕਿਰਪਾ ਜੀ ਕਾਵਿ ਕਿਆਰੀ ਲਾਉਣੀ ਮੈਂ।
ਹੋ ਜੇ ਸ਼ਰਧਾ ਜੋ ਪੱਕੀ ਤੇਰੇ ਦਰ ਦੀ, ਭੋਰਾ ਨਾ ਜੀ ਡੋਲੀਏ। ਮੁਖੋਂ ਗੁਣ ਗਾਇਆਂ ਸਦਾ ਹਉਮੈ ਹਰਦੀ, ਮੁਖੋਂ ਹੀ ਬੋਲੀਏ। ਜਿਹੜਾ ਤੈਨੂੰ ਭਾਉਂਦਾ ਹੈ, ਛੇਵਾਂ ਗੁਰੂ ਭਾਰੀ ਦੁੱਖੜੇ ਮਿਟਾਉਂਦਾ ਹੈ।
ਮਨ ਵਿੱਚ ਭਾਵ ਨੇ ਉਛਾਲ ਮਾਰਦੇ, ਲਹਿਰਾਂ ਜਿਉਂ ਸਮੁੰਦਰੋਂ। ਪੈਂਦੇ ਚਮਕਾਰੇ ਮੇਰਾ ਮਨ ਠਾਰਦੇ, ਤੁਹਾਡੇ ਮੁਖ ਸੁੰਦਰੋਂ। ਜਿੰਦ ਚਮਕਾਉਣੀ ਮੈਂ, ਕਰੋ ਕਿਰਪਾ ਜੀ ਕਾਵਿ ਕਿਆਰੀ ਲਾਉਣੀ ਮੈਂ।
ਆਪੇ ਕਾਜ ਤੂੰ ਸਵਾਰੇ ਰਾਖਾ ਬਣਦਾ ਆਪਣੇ ਪਿਆਰਿਆਂ ਦਾ, ਪਿਆਰ ਵਾਲੀ ਢਾਲ ਮੁਖ ਉੱਤੇ ਤਾਣਦਾ ਤੇਰੇ ਚੋਜਾਂ ਸਾਰਿਆਂ ਦਾ, ਨਾ ਕੋਈ ਗਿਆਨ ਪਾਉਂਦਾ ਹੈ। ਛੇਵਾਂ ਗੁਰੂ ਭਾਰੀ ਦੁੱਖੜੇ ਮਿਟਾਉਂਦਾ ਹੈ।
ਕਵਿਤਾ ਦੇ ਬੈਣ ਪੈਣ ਡੁੱਲ ਡੁੱਲ ਜੀ, ਜਿਹੜੇ ਰੁਕੇ ਦੇਰ ਦੇ। ਸ਼ਬਦਾਂ ਦੇ ਸੋਹਣੇ ਖਿੜ ਜਾਣ ਫੁੱਲ ਜੀ, ਮਹਿਕ ਜਿਉਂ ਬਖੇਰਦੇ। ਮਾਲਾ ਹੈ ਪਰੋਣੀ ਮੈਂ, ਕਰੋ ਕਿਰਪਾ ਜੀ ਕਾਵਿ ਕਿਆਰੀ ਲਾਉਣੀ ਮੈਂ।
ਲੰਘ ਗਿਆ ਪੱਤਣਾਂ ਤੋਂ ਪਾਣੀ ਜਿਹੜਾ ਹੈ, ਉਹਨੇ ਫੇਰ ਆਉਣਾ ਨਹੀਂ। ਲੰਘ ਗਿਆ ਪੱਤਣਾਂ ਤੋਂ ਪਾਣੀ ਜਿਹੜਾ ਹੈ, ਉਹਨੇ ਫੇਰ ਆਉਣਾ ਨਹੀਂ। ਮਾਨਸ ਕਾ ਜੀਵਨ 84 ਗੇੜਾ ਹੈ, ਕਦੇ ਫੇਰ ਥਿਆਉਣਾ ਨਹੀਂ। ਖਿਆਲ ਮਨ ਆਉਂਦਾ ਹੈ, ਛੇਵਾਂ ਗੁਰੂ ਭਾਰੀ ਦੁੱਖੜੇ ਮਿਟਾਉਂਦਾ ਹੈ।
ਸਿੰਘ ਮਨਦੀਪ ਛੰਦ ਰਚੇ ਗੁਰੂ ਜੀ, ਤੁਹਾਡੀ ਮਿਹਰ ਹੋ ਜਾਵੇ। ਗਜਿੰਦ ਵਾਲੀ ਮਰਗਿੰਦ ਸੱਚੇ ਗੁਰੂ ਜੀ, ਤੁਹਾਡੇ ਗੁਣ ਰੂਹ ਗਾਵੇ। ਸੱਚੀ ਸਾਝ ਪਾਉਣੀ ਮੈਂ,
ਕਰੋ ਕਿਰਪਾ ਜੀ ਕਾਵਿ ਕਿਆਰੀ ਲਾਉਣੀ ਮੈਂ, ਕਰੋ ਕਿਰਪਾ ਜੀ ਕਾਵਿ ਕਿਆਰੀ ਲਾਉਣੀ ਮੈਂ।
ਦਿਲੋਂ ਮੁਹੱਬਤ ਜਿਨ ਸੇਈ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਢੇ ਕੱਚਿਆ। ਰਤੇ ਇਸ਼ਕ ਖੁਦਾਈ ਰੰਗ ਦੀਦਾਰ ਕੇ, ਵਿਸਰਿਆ ਜਿਨ ਨਾਮ ਤੇ ਭੋਇ ਭਾਰ ਥੀਏ। ਆਪ ਲੀਏ ਲੜ ਲਾਏ ਦਰ ਦਰਵੇਸ਼ ਸੇ, ਤਿਨ ਧੰਨ ਜਣੇਂਦੀ ਮਾਉ ਆਏ ਸਫਲ ਸੇ। ਪਰਵਰਦਗਾਰ ਅਗੰਮ ਬੇਅੰਤ ਤੂੰ, ਜਿਨੀ ਪਛਾਤਾ ਸੱਚ ਚੁੰਮਾ ਪੈਰ ਮੂੰਹ। ਤੇਰੀ ਪਨਾਹ ਖੁਦਾਈ ਤੂੰ ਬਖਸ਼ੰਦਗੀ, ਸ਼ੇਖ ਫਰੀਦਾ ਖੈਰ ਦੀਜੈ ਬੰਦਗੀ। ਸਾਹਿਬੇ ਕਮਾਲ ਦੋ ਜਹਾਨ ਵਾਲੀ, ਚਵਰ ਤਖਤ ਛਤਰ ਦੇ ਮਾਲਕ, ਆਲਮੇ ਕੁੱਲ ਜਹਾਂ ਸਰਵੇ ਕਾਇਨਾਤ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਰਹਿਨੁਮਾਈ ਅੰਦਰ, ਪੰਜਾਂ ਪਿਆਰਿਆਂ ਦੀ ਸਰਪ੍ਰਸਤੀ ਹੇਠ, ਸਾਹਿਬਾਂ ਦੇ ਪਾਵਨ ਨਿੱਜ ਸਥਾਨਾਂ ਤੋਂ ਅਰਦਾਸੇ ਸੋਧ ਕੇ ਨਗਰ ਦੀ ਪਰਿਕਰਮਾ ਕਰਦਿਆਂ ਹੋਇਆਂ ਦੂਸਰੇ ਪੜਾਅ ਤੇ ਪਹੁੰਚੀ ਸੰਗਤ ਜੀਓ, ਦਿਓ ਜੀ ਅਸੀਸ, ਸ਼ਬਦਾਂ ਦਾ ਦਾਨ ਝੋਲੀ ਪਾਓ ਤਾਂ ਕਿ ਆਪ ਦੀ ਚਰਨ ਬੋਸੀ ਕਰ ਸਕੀਏ। ਮਨ ਤੇ ਸਿਰ ਝੁਕਾ ਕੇ ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬਾਂ ਨੇ ਨਦਰੇ ਅਨਾਇਤ ਕੀਤੀ ਹੈ, ਪ੍ਰਬੰਧਕਾਂ ਨੇ ਉਪਰਾਲਾ ਕੀਤਾ, ਨਗਰ ਨਿਵਾਸੀ ਸੰਗਤਾਂ ਨੇ ਸਹਿਯੋਗ ਦਿੱਤਾ ਹੈ ਕਿ ਅੱਜ ਅਸੀਂ ਦਸਮ ਪਾਤਸ਼ਾਹ ਦੇ ਪੋਹ ਦੇ ਮਹੀਨੇ ਦੇ ਸ਼ਹੀਦ ਧੰਨ ਧੰਨ ਮਾਤਾ ਗੁਜਰ ਕੌਰ ਜੀ ਸਾਹਿਬਾਂ ਦੇ ਲਖਤੇ ਜਿਗਰ ਤੇ ਸਿੰਘਾਂ ਸਿੰਘਣੀਆਂ ਦੀ ਯਾਦ ਦੇ ਵਿੱਚ ਨਗਰ ਕੀਰਤਨ ਦੇ ਰੂਪ ਦੇ ਵਿੱਚ ਜੁੜੇ ਹਾਂ। ਸੰਗਤ ਜੀਓ, ਇਸ ਸੰਸਾਰ ਦੇ ਵਿੱਚ ਹਜ਼ਾਰਾਂ ਏਕੜ ਧਰਤੀ ਜ਼ਮੀਨ ਗਰਾਊਂਡ ਦੇ ਉੱਪਰ ਜੰਗਲ ਹੈ, ਪਰ ਹਰੇਕ ਜੰਗਲ ਦੇ ਅੰਦਰ ਪਾਵਨ ਚੰਦਨ ਦਾ ਰੁੱਖ ਨਹੀਂ ਕਿ ਉਸ ਜੰਗਲ ਦੇ ਵਿੱਚੋਂ ਸੁਗੰਧੀਆਂ ਆ ਸਕਣ। 365 ਤੋਂ ਵੱਧ ਸੱਪਾਂ ਦੀਆਂ ਕਿਸਮਾਂ ਨੇ, ਪਰ ਹਰੇਕ ਸੱਪ ਦੇ ਕਿਸਮਤ ਦੇ ਵਿੱਚ ਕਹਿ ਕੇ ਸਤਿਕਾਰਿਆ ਜਾਏ। ਹਰੇਕ ਹਾਥੀ ਦੇ ਮੱਥੇ ਦੇ ਵਿੱਚ ਗਜ ਨਹੀਂ ਕਿ ਉਹਨੂੰ ਗਜਰਾਜ ਕਹਿ ਕੇ ਉਹਦੀ ਪੂਜਾ ਕੀਤੀ ਜਾਏ, ਤੇ ਹਰੇਕ ਸਿੱਪੀ ਦੀ ਕੁੱਖ ਦੇ ਵਿੱਚੋਂ ਮੋਤੀ ਉਤਪੰਨ ਹੋ ਕੇ ਉਹਦੀ ਵਡਮੁੱਲੀ ਕੀਮਤ ਨਹੀਂ ਬਣਦੀ। ਠੀਕ ਉਸੇ ਤਰ੍ਹਾਂ ਪੰਜਾਬ ਦੀ ਇਸ ਧਰਤ ਦੇ 12,896 ਪਿੰਡ ਹਨ, ਪਰ ਹਰੇਕ ਨਗਰ ਦੇ ਇਹ ਚੰਗੇ ਭਾਗ ਨਹੀਂ ਕਿ ਉਹਨਾਂ ਨੂੰ ਗੁਰੂ ਸਾਹਿਬਾਨ ਦੀ ਚਰਨ ਛੋਹ ਪ੍ਰਾਪਤ ਧਰਤ ਦਾ ਸੁਭਾਗ ਪ੍ਰਾਪਤ ਹੋਵੇ ਤੇ ਕਿਸੇ ਮਰਦ ਦੇ, ਯੋਧੇ ਦੇ, ਜਰਨੈਲ ਦੇ, ਸ਼ਹੀਦ ਦੇ ਨਾਮ ਤੋਂ ਉਸ ਨਗਰ ਨੂੰ ਸਤਿਕਾਰਿਆ ਜਾਏ। ਤੇ ਤੁਹਾਡੇ ਇਸ ਨਗਰ ਦੇ ਤੇ ਨਗਰ ਨਿਵਾਸੀਆਂ ਦੇ ਅਤੀ ਉੱਤਮ ਭਾਗ ਹਨ। ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ। ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ। ਚੱਲੀ ਪੀੜ੍ਹੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ। ਦਲ ਭੰਜਨ ਗੁਰ ਸੂਰਮਾ ਬੜ ਜੋਧਾ ਬਹੁ ਪਰ ਉਪਕਾਰੀ। ਜਿੱਥੇ ਮੀਰੀ ਪੀਰੀ ਦੇ ਪਾਤਸ਼ਾਹ ਸੋਢੀ ਸੁਲਤਾਨ ਅਕਾਲ ਤਖਤ ਸਾਹਿਬ ਦੇ ਰਚਣਹਾਰੇ ਛੇਵੇਂ ਨਾਨਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਤੁਹਾਡੇ ਇਸ ਨਗਰ ਦੀ ਨੀਂਹ ਰੱਖੀ ਹੈ, ਮੋੜੀ ਬੰਨ੍ਹੀ ਹੈ, ਉੱਥੇ ਨਾਲ ਦੀ ਨਾਲ ਹੀ ਮਾਝੇ ਦੇ ਜਰਨੈਲ, ਉਹ ਤੀਸਰੀ ਜੰਗ ਮਹਾਰਾਜ ਦੇ ਸ਼ਹੀਦ, ਉਹਨਾਂ ਦੇ ਨਾਮ ਤੋਂ ਆਪ ਜੀ ਦੇ ਇਸ ਨਗਰ ਦਾ ਨਾਮ ਹੈ ਆਓ। ਪ੍ਰਬੰਧਕਾਂ ਵੱਲੋਂ ਦਿੱਤਾ ਹੋਇਆ ਸਮਾਂ ਸਮਾਪਤ ਹੈ।
ਇੱਕ ਕਵਿਤਾ ਦਾ ਹੁਕਮ ਹੋਇਆ ਸੀ। ਗੁਰੂ ਕਿਰਪਾ ਕਰੇ, ਪ੍ਰਬੰਧਕਾਂ ਦੇ ਹੁਕਮ ਪਿਆਰ ਵਿੱਚ ਵੱਜ ਕੇ ਤੁਹਾਡੀਆਂ ਅਸੀਸਾਂ ਦੁਆਵਾਂ ਦਾ ਸਦਕਾ ਪੜਾਅ ਦਰ ਪੜਾਅ, ਕਿਉਂਕਿ ਕਲਯੁਗ ਮਾਹਿ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ, ਆਪ ਤਰੇ ਸਗਲੇ ਕੁਲ ਤਾਰੇ, ਹਰ ਦਰਗਹਿ ਪਾਸਿਓਂ ਜਾਏਂਦਾ। ਜਿੱਥੇ ਗੁਰੂ ਕੇ ਕੀਰਤਨੀਏ, ਗੁਰੂ ਰਾਮਦਾਸ ਪਾਤਸ਼ਾਹ ਦੇ ਚਰਨਾਂ ਦੇ ਭੌਰੇ ਆਪ ਜੀ ਦੇ ਨਾਲ ਸ਼ਬਦ ਵਿੱਚ।